ਆਪਣੇ ਜ਼ਰੂਰੀ ਰੁਝੇਵਿਆਂ ਦੇ ਵਿੱਚੋਂ ਹਾਜ਼ਰੀ ਭਰ ਕੇ ਗਏ ਹਨ, ਉਹਨਾਂ ਨੂੰ ਜੀਓ ਆਇਆਂ, ਧੰਨਵਾਦ ਹੈ। ਤੇ ਬਾਕੀ ਮੈਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰੂੰਗਾ ਕਿ ਉਹ ਪਿੱਛੇ ਬੱਚੇ ਬਹੁਤ ਬੈਠੇ ਆ ਔਰ ਬੀਬੀਆਂ ਵੀ ਬੈਠੀਆਂ ਨੇ, ਨੌਜਵਾਨ ਬੈਠੇ ਆ, ਪਾਸੇ ਖੜੇ ਆ। ਸੋ ਮੈਂ ਬੇਨਤੀ ਕਰੂੰਗਾ, ਇਸ ਤਰ੍ਹਾਂ ਨਾ ਕਰੋ, ਆਓ ਸਾਰੇ ਪਿਆਰ ਸਤਿਕਾਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੋ। ਵਧੀਆ ਜਗ੍ਹਾ ਹੈ ਔਰ ਵਧੀਆ ਹਵਾ ਲੱਗ ਰਹੀ ਹੈ, ਵਧੀਆ ਪਰਿਵਾਰ ਵੱਲੋਂ ਸੋਹਣਾ ਅਰੇਂਜਮੈਂਟ ਕੀਤਾ ਗਿਆ ਹੈ। ਸੋ ਮੈਂ ਬੇਨਤੀ ਕਰੂੰਗਾ, ਜਿਹੜੇ ਵੀਰ ਪਿੱਛੇ ਬੈਠੇ ਆ, ਜਿਹੜੇ ਖਾਸ ਕਰਕੇ ਕੁਰਸੀਆਂ ਤੇ ਬੈਠੇ ਨੇ ਨਾ, ਉਹਨਾਂ ਵੀਰਾਂ ਨੂੰ ਬੇਨਤੀ ਕਰੂੰ ਕਿ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ, ਉਧਰ ਤੁਸੀਂ ਕੁਰਸੀਆਂ ਤੇ ਬੈਠੇ ਹੋ। ਸੋ ਮੈਂ ਇਹ ਬੇਨਤੀ ਕਰੂੰ, ਇਹ ਨਾ, ਕਿਉਂਕਿ ਭਾਈ ਮਲਕੀਤ ਸਿੰਘ ਜੀ ਜੋ ਵੀਲ ਚੇਅਰ ਤੇ ਹਨ, ਉਹ ਬੈਠੇ ਹਨ, ਉਹਨਾਂ ਦੇ ਕੋਲ ਸੱਜਣ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਬਾਕੀ ਸੰਗਤਾਂ ਨੂੰ ਬੇਨਤੀ ਕਰੂੰਗਾ, ਆਓ ਸਾਰੇ ਪੰਡਾਲ ਦੇ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੋ। ਸੋ ਬਹੁਤ ਸਨਮਾਨ ਸਤਿਕਾਰਯੋਗ ਕੌਮ ਦਾ ਨੌਜਵਾਨ ਢਾਡੀ ਜਥਾ ਭਾਈ ਸੁਖਚੈਨ ਸਿੰਘ ਜੀ ਸੀਤਲ ਸਾਹਿਬ, ਆਪ 20 ਕੁ ਮਿੰਟਾਂ ਦੇ ਨਾਲ ਆਪ ਸੰਗਤਾਂ ਦੇ ਨਾਲ ਅੱਜ ਦੇ ਇਸ ਸਮੇਂ ਦੇ ਸੰਬੰਧ ਦੇ ਵਿੱਚ ਤੁਹਾਡੇ ਨਾਲ ਵਿਚਾਰਾਂ ਕਰਨਗੇ, ਇਤਿਹਾਸ ਰਾਹੀਂ ਤੁਹਾਡੇ ਨਾਲ ਸਾਂਝ ਪਾਉਣਗੇ। ਉਸ ਤੋਂ ਬਾਅਦ ਜੋ ਅਗਲਾ ਪ੍ਰੋਗਰਾਮ ਆਏਗਾ, ਉਹ ਦੱਸਿਆ ਜਾਵੇਗਾ। ਭਾਈ ਸੋਹਣ ਸਿੰਘ ਜੀ ਸੀਤਲ ਸਾਹਿਬ, ਸੁਖਚੈਨ ਸਿੰਘ ਜੀ ਸੀਤਲ ਸਾਹਿਬ, ਆਓ ਬੜੇ ਪ੍ਰੇਮ ਸਤਿਕਾਰ ਦੇ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਵਾਨ ਦੇ ਉਪਮਾ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਪਵਿੱਤਰ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅੱਜ ਆਪਾਂ ਮਹਾਨ ਯੋਧੇ ਭਾਈ ਰਣਜੀਤ ਸਿੰਘ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ ਕਿ ਉਹ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸੀ। ਉਹਨਾਂ ਨੇ ਕੌਮ ਦੀ ਜੋ ਸਿੱਖ ਇਤਿਹਾਸ ਕੌਮ ਦੇ ਵਿੱਚ ਪ੍ਰਚਾਰ ਕੀਤਾ, ਗੁਰਮਤਿ ਦਾ ਪ੍ਰਚਾਰ ਕੀਤਾ, ਉਹਨਾਂ ਦੀ ਕੌਮ ਨੂੰ ਬਹੁਤ ਵੱਡੀ ਦੇਣ ਸੀ। ਉਹਨਾਂ ਦੇ ਜਾਣ ਨਾਲ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਤੇ ਘਾਟਾ ਪਿਆ ਹੀ ਪਿਆ, ਇਹਦੇ ਨਾਲ ਕੌਮ ਨੂੰ ਵੀ ਬਹੁਤ ਵੱਡਾ ਨੁਕਸਾਨ ਹੋਇਆ। ਕਿਉਂ ਜਿੱਥੇ ਵੀ ਕੋਈ ਸੰਘਰਸ਼ ਸਿੱਖਾਂ ਨਾਲ, ਕੋਈ ਜ਼ੁਲਮ, ਕੋਈ ਬੇਇਨਸਾਫੀ ਹੋਈ, ਉਹਨਾਂ ਉੱਥੇ ਜਾ ਕੇ ਆਵਾਜ਼ ਬੁਲੰਦ ਕੀਤੀ, ਉੱਥੇ ਜਾ ਕੇ ਆਪਣਾ ਯੋਗਦਾਨ ਪਾਇਆ। ਤੇ ਉਹਨਾਂ ਦਾ ਜਿਹੜਾ ਵਿਛੋੜਾ ਵਾ, ਉਹ ਕੌਮ ਲਈ ਇੱਕ ਬਹੁਤ ਘਾਟਾ ਹੈ। ਤੇ ਚਲੋ, ਇਹ ਤੇ ਹੁਣ ਆਪਾਂ ਕੁਛ ਨਹੀਂ ਕਰ ਸਕਦੇ, ਗੁਰੂ ਮਹਾਰਾਜ ਦੇ ਹੱਥ ਆ ਕਿ ਕਿੰਨਾ ਸਮਾਂ ਜਿੰਨਾ ਮਰਨ ਲਿਖਾਏ ਮੰਡਲ ਮੈਂ ਆਏ, ਜੇਹਾ ਚਿਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ। ਪਰ ਜਿੰਨਾ ਇੱਥੇ ਆਪਾਂ ਨੂੰ ਸੰਸਾਰ 'ਚ ਰਹਿਣ ਵਾਸਤੇ ਸਮਾਂ ਮਿਲਦਾ ਹੈ, ਨਾ ਤੇ ਸਾਡਾ ਇੱਥੇ ਆਉਣ ਦਾ ਹੀ ਆਪਣੇ ਵੱਸ ਨਾਲ ਅਸੀਂ ਆ ਸਕਦੇ ਹਾਂ, ਨਾ ਇੱਥੋਂ ਜਾਣਾ ਹੀ ਆਪਣੇ ਮਰਜ਼ੀ ਨਾਲ ਜਾ ਸਕਦਾ ਕੋਈ, ਇਹ ਤਾਂ ਉਹਦੇ ਹੁਕਮ ਨਾਲ ਹੀ ਆ। ਪਰ ਜਿਹੜਾ ਇੱਥੇ ਆਪਾਂ ਜ਼ਿੰਦਗੀ ਬਤੀਤ ਕਰਦੇ ਹਾਂ, ਇਹ ਹੀ ਹੈ ਕਿ ਆਪਾਂ ਕਿਸ ਤਰੀਕੇ ਨਾਲ ਇਸ ਜ਼ਿੰਦਗੀ ਦੀ, ਇਸ ਮਨੁੱਖਾ ਜਨਮ ਦੀ ਵਰਤੋਂ ਕਰਦੇ ਹਾਂ। ਇਹਦਾ ਮਕਸਦ ਕੀ ਆ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਜੇ ਆਪਾਂ ਉਹ ਆਪਣੇ ਮਕਸਦ ਨੂੰ ਚੇਤੇ ਨਹੀਂ ਰੱਖਦੇ, ਆਪਣਾ ਸੰਸਾਰੀ ਕਾਰਾਂ ਵਿਹਾਰਾਂ 'ਚ ਉਲਝ ਕੇ ਰਹਿ ਜਾਂਦੇ ਹਾਂ, ਤੇ ਫਿਰ ਮੇਰਾ ਖਿਆਲ ਹੈ ਕਿ ਜ਼ਿੰਦਗੀ ਨੂੰ ਆਪਾਂ ਇਹ ਜਿਹੜਾ ਅਮੋਲਕ ਜਨਮ ਆ, ਮਨੁੱਖਾ ਜਨਮ ਬੜਾ 84 ਲੱਖ ਜੂਨਾਂ ਤੋਂ ਬਾਅਦ ਪ੍ਰਾਪਤ ਹੁੰਦਾ, ਉਹਨੂੰ ਅਜਾਈਂ ਗਵਾ ਜਾਂਦੇ ਹਾਂ। ਜਿਹੜੇ ਭਾਈ ਰਣਜੀਤ ਸਿੰਘ ਵਰਗੇ ਸੰਘਰਸ਼ੀ ਯੋਧੇ, ਜਿਹੜੇ ਆਪਣੀ ਕੌਮ ਦੀ ਖਾਤਰ, ਆਪਣੇ ਧਰਮ ਦੀ ਖਾਤਰ ਦਿਨ ਰਾਤ ਇੱਕ ਕਰਕੇ ਕੌਮ ਦੀ ਸੇਵਾ ਕਰਦੇ, ਉਹਨਾਂ ਦਾ ਜਨਮ ਨਹੀਂ ਪ੍ਰਵਾਨ ਹੈ। ਇਸ ਕਰਕੇ ਆਪਾਂ ਨੂੰ ਵੀ ਉਹਨਾਂ ਦਾ ਜੋ ਆਪਾਂ ਬਰਸੀ ਮਨਾ ਰਹੇ ਹਾਂ, ਇਹ ਤਾਂ ਹੀ ਸਫਲ ਹੈ ਕਿ ਆਪਾਂ ਉਹਨਾਂ ਦੇ ਜੀਵਨ ਤੋਂ, ਗੁਰੂ ਮਹਾਰਾਜ ਤੋਂ ਕੋਈ ਸਿੱਖਿਆ ਲਈਏ, ਆਪਣਾ ਜੀਵਨ ਵੀ ਸਵਾਰੀਏ, ਆਪਣੇ ਜੀਵਨ ਨੂੰ ਵੀ ਚੰਗਾ ਬਣਾਈਏ, ਆਪਣੇ ਜੀਵਨ ਨੂੰ ਦੇ ਵੀ ਕੁਝ ਸਮਾਂ ਕੌਮ ਲਈ, ਧਰਮ ਲਈ ਆਪਾਂ ਖਰਚਾ ਕਰੀਏ।
ਜੋ ਇਹ ਕਦਮ ਨੇ ਅੱਗੇ ਜੋ ਐਂਬੂਲੈਂਸ ਚਲਾਉਣੀ ਹੈ, ਉਸ ਦੇ ਵਾਸਤੇ ਡਰਾਈਵਰ ਦੀ ਜਾਂ ਹੋਰ ਵੀ ਬਹੁਤ ਜ਼ਰੂਰੀ ਜੋ ਕੰਮ ਹੁੰਦੇ ਨੇ, ਉਸ ਵਾਸਤੇ ਇੱਕ ਕਮੇਟੀ ਬਣਾਉਣੀ ਹੈ। ਸੋ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਬਸਤੀ ਦੇ ਵੀਰ ਨੇ, ਸੋ ਇਸ ਵਾਰਡ ਦੇ, ਖਾਸ ਕਰਕੇ 9 ਤੇ 10 ਵਾਰਡ ਦੇ, ਸੋ ਵੀਰ ਹੈ ਭਾਈ, ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਕਮੇਟੀ ਦੇ ਮੈਂਬਰ ਬਣਨਾ ਹੈ ਜੀ। ਸੋ ਬੇਨਤੀ ਹੈ ਸਾਡੇ ਸਤਿਕਾਰਯੋਗ ਭੌਰਾ ਸਾਹਿਬ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ। ਸੋ ਭਾਈ ਦਰਸ਼ਨ ਸਿੰਘ ਜੀ ਦਲੇਰ ਉਹਨਾਂ ਨੂੰ ਸਨਮਾਨਿਤ ਕਰਦੇ ਨੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਭੌਰਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਟੇਜ ਦੀ ਹਾਜ਼ਰੀ ਲਵਾਈ।
ਕਿਵੇਂ? ਬਿਆਨ ਜੂਣ ਬਾਰੇ ਬਾਬੇ ਕਹਿੰਦੇ।
ਉਹ ਆਪਾਂ ਤਾਂ ਕਿੰਨੀ ਦੂਰ ਆ, ਉੱਥੇ ਤਾਂ ਹੋਰ।